ਖਾ ਕੇ ਤਾਂ ਪੈਸੇ ਹੀ ਆਏ ਆ।
ਜਿਹੜੇ ਤੇਰੇ ਵਾਅਦੇ ਕਰੇ ਸੀਗੇ, ਤੁਹਾਨੂੰ ਲੱਗਦਾ ਕਿ ਪੂਰਾ ਕਰਿਆ?
ਸਾਰੇ ਇਕੱਠੇ ਹੀ ਆ ਜੀ, ਇਹ ਵਿਕੇ ਹੋਏ ਆ।
ਸਾਡੇ ਇੱਥੇ ਗੁਰਪ੍ਰੀਤ ਜੀਬੀ ਸੀ ਐਮਐਲਏ, ਠੀਕ ਹੈ, ਉਹਨੇ ਗ੍ਰਾਂਟ ਬਹੁਤ ਦਿੱਤੀ, ਬਟ ਉਹ ਗ੍ਰਾਂਟ 'ਚ ਇੱਕ ਰੁਪਈਆ ਵੀ ਸਾਡੇ ਉਰੇ ਨਹੀਂ ਲੱਗਿਆ।
ਮੰਨਿਆ ਉੱਥੇ ਅਕਾਲ ਤਖਤ ਤੇ ਸਹੁੰ ਖਾਧੀ ਆ ਬਈ ਮੈਂ ਅਸੀਂ ਸੱਚੇ ਆ, ਮੈਂ ਕਰੇ ਆ ਇਹ ਕੰਮ, ਫੇਰ ਕਿਵੇਂ ਉਹ ਮੁੱਕ ਹੁਣ ਮੁੱਕਰ ਰਿਹਾ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ fatehgarh sahib ਦੇ ਪਿੰਡ ਕੋਟਲਾ ਫਾਜ਼ਿਲ ਵਿੱਚ। ਵੱਖ-ਵੱਖ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਸਰਕਾਰ ਨੂੰ ਕਿਵੇਂ ਦੇਖਦੇ ਨੇ ਤੇ ਪਿਛਲੀਆਂ ਸਰਕਾਰਾਂ ਨੂੰ ਕਿਵੇਂ ਦੇਖਦੇ ਨੇ। ਕੀ ਨਾਮ ਹੈ ਅੰਕਲ ਜੀ?
ਰਣਧੀਰ ਜੀ।
ਠੀਕ ਹੈ ਅੰਕਲ ਜੀ, ਮਾਨ ਸਰਕਾਰ ਨੂੰ ਤਿੰਨ ਕੁ ਸਾਲ ਹੋ ਗਏ, ਕੰਮਕਾਰ ਕਿਵੇਂ ਹੋਏ ਨੇ, ਹੋਏ ਨੇ ਕਿ ਨਹੀਂ ਹੋਏ?
ਸਾਡੇ ਦਾ ਨਹੀਂ ਹੋਇਆ, ਟੋਬਾ ਦੇਖ ਲਓ ਸਾਡੇ ਸਾਹਮਣੇ ਆ ਜੀ।
ਅੱਛਾ,
ਹਾਂਜੀ ਹਾਂਜੀ, ਜਿਹੜੇ ਹੋਏ ਉਹ ਸਾਡੇ ਸਾਹਮਣੇ ਦੇਖ ਲਓ ਜੀ ਹੁਣ।
ਠੀਕ ਹੈ।
ਹਾਂਜੀ।
ਸੜਕਾਂ ਸੁੜਕਾਂ ਪਿੰਡ ਦੀਆਂ ਫਿਰ ਇਹ ਕਦੋਂ ਦੀਆਂ ਬਣੀਆਂ ਹੋਈਆਂ ਨੇ?
ਇਹਦਾ ਕਾਂਗਰਸ ਚ ਬਣੀਆਂ ਸੀਗੀਆਂ ਜੀ।
ਕਿਹਨੇ ਬਣਵਾਈਆਂ ਸੀ?
ਇਹ ਆਪਣਾ ਐਮ ਐਲ ਏ ਸੀਗਾ, ਜੀ ਪੀ ਸੀਗਾ ਜੀ।
ਜੀਪੀ?
ਹਾਂਜੀ, ਜੱਦੀ ਬਣੀ ਹੋਈ ਹੈ ਜੀ।
ਠੀਕ ਹੈ।
ਹਾਂਜੀ।
ਹੁਣ ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ।
ਹਾਂਜੀ।
ਅੱਛਾ, ਹੁਣ ਤਾਂ ਕਹਿ ਵੀ ਨਹੀਂ ਸਕਦੇ ਹੈ।
ਨਹੀਂ ਜੀ।
ਠੀਕ ਹੈ।
ਹਾਂਜੀ।
ਤੇ ਜਿਹੜੇ ਪਿਛਲੇ ਸੀਗੇ, ਬਾਦਲ ਵੀ ਮੁੱਖ ਮੰਤਰੀ ਰਹੇ ਨੇ, ਪ੍ਰਕਾਸ਼ ਬਾਦਲ, ਕੈਪਟਨ ਅਮਰਿੰਦਰ ਵੀ ਰਹੇ ਨੇ ਤੇ ਚਰਨਜੀਤ ਚੰਨੀ, ਉਹਨਾਂ ਦੇ ਵਿੱਚੋਂ ਕੌਣ ਠੀਕ ਸੀ?
ਉਹਨਾਂ ਦੋਹੇ ਪਾਰਟੀਆਂ ਠੀਕ ਸੀ ਜੀ।
ਅੱਛਾ, ਹੁਣ ਕੁਝ ਨਹੀਂ ਹੋਇਆ?
ਹਾਂਜੀ। ਅਜੇ ਕੁਛ ਨਹੀਂ ਜੀ ਬਸ ਸਾਡੇ ਜੀ।
ਹੂੰ।
ਹਾਂਜੀ।
ਜਿਹੜੇ ਤੇਰੇ ਵਾਅਦੇ ਕਰੇ ਸੀਗੇ, ਤੁਹਾਨੂੰ ਲੱਗਦਾ ਕਿ ਪੂਰਾ ਕਰਿਆ?
ਸਾਡੇ ਤਾਂ ਨਹੀਂ ਹੋਏ ਜੀ ਪੂਰੇ ਅਜੇ ਜੀ।
ਹੂੰ।
ਹਾਂਜੀ, ਬਾਕੀ ਹੋਰ ਏਰੀਆ ਦਾ ਪਤਾ ਨਹੀਂ ਜੀ। ਹਾਂਜੀ।
ਧੰਨਵਾਦ। ਆਜੋ। ਕੀ ਨਾਮ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ। ਹਰਪ੍ਰੀਤ ਸਿੰਘ ਜੀ।
ਠੀਕ ਹੈ ਭਾਜੀ, ਸਾਰੀਆਂ ਸਰਕਾਰਾਂ ਦੇਖੀਆਂ ਨੇ, ਹੁਣ ਤੱਕ ਕਿਹੜੀ ਠੀਕ ਲੱਗੀ ਵੀ ਇਹਨੇ ਕੰਮਕਾਰ ਵਧੀਆ ਕਰਤੇ, ਪਿਛਲੇ ਨੇ ਕੁਝ ਨਹੀਂ ਕਰਿਆ?
ਸਰ, ਸਾਡੇ ਸਮੇਂ 'ਚ ਜੋ ਕੰਮ ਕਰਿਆ ਨਾ ਹੁਣ ਤੱਕ ਰਣਧੀਰ ਸਿੰਘ ਚੀਮੇ ਤੋਂ ਬਾਅਦ ਕਿਸੇ ਨੇ ਕੰਮ ਨਹੀਂ ਕਰਿਆ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਜਿਹੜੀ ਕਿਨੂੰ ਦਾ ਅਕਾਲੀ ਦਲ ਦੀ ਸਰਕਾਰ ਆਈ ਸੀ, ਉਦੋਂ ਵੀ ਕੁਝ ਨਹੀਂ ਹੋਇਆ। ਉਸ ਤੋਂ ਬਾਅਦ ਕਾਂਗਰਸ 'ਚ ਕੁਝ ਨਹੀਂ, ਠੀਕ ਹੈ। ਆਪ ਦੀ ਸਰਕਾਰ ਨੇ ਤਾਂ ਕਿਸੇ ਨੇ ਕੋਈ ਉਰੇ ਕੰਮ ਹੀ ਨਹੀਂ ਕਰਿਆ।
ਅੱਛਾ,
ਜਿਹੜੀਆਂ ਇਹ ਸੜਕਾਂ ਬਣੀਆਂ ਹੋਈਆਂ, ਆਹ ਡਾਕਟਰ ਹਰਬੰਸ ਲਾਲ ਨੇ ਬਣਾਈ ਹੋਈ ਹੈ ਤੇ ਬਾਕੀ ਜਿੰਨੀਆਂ ਵੀ ਸੜਕਾਂ ਉਹ ਰਣਧੀਰ ਸਿੰਘ ਚੀਮੇ ਨੇ ਬਣਾਈਆਂ ਹੋਈਆਂ।
ਹੂੰ, ਠੀਕ ਹੈ। ਹੂੰ।
ਉਸ ਤੋਂ ਬਾਅਦ ਕਿਨੂੰ ਦਾ ਕੋਈ ਵੀ ਸੜਕ ਕਿਸੇ ਨੇ ਨਹੀਂ ਬਣਾਈ ਔਰ ਛੱਪੜ ਤੇ ਇੱਕ ਰੁਪਈਆ ਨਹੀਂ ਲੱਗਿਆ, ਪੰਜ ਪੰਦਰਾਂ ਸਾਲ ਹੋ ਗਏ।
ਹੂੰ।
ਸਿਰਫ ਵਕੀਲ ਸਰਪੰਚ ਦੇ ਹੁੰਦਿਆਂ ਉਹਨੇ ਇੱਕ ਵਾਰ ਸਫਾਈ ਕਰਾਈ ਸੀ, ਉਸ ਤੋਂ ਬਾਅਦ ਸਫਾਈ ਨਹੀਂ ਕਰਾਈ।
ਜਿਵੇਂ ਬਾਕੀ ਵਾਅਦੇ ਕੀਤੇ ਸੀਗੇ, ਮੁਫਤ ਬਿਜਲੀ, ਅ, ਪੈਨਸ਼ਨ ਵਧਾਉਣੀ ਜਾਂ ਹੋਰ, ਉਹਨਾਂ ਦੇ ਵਿੱਚੋਂ ਕੀ ਲੱਗਦਾ ਵੀ ਪੂਰਾ ਹੋਇਆ ਕੁਛ?
ਨਹੀਂ, ਉਹ 'ਚ ਕੱਲੀ ਕਿਨਾਂ ਦਾ ਮੁਫਤ ਬਿਜਲੀ ਦਾ ਹੋਇਆ, ਪੈਨਸ਼ਨ ਦਾ ਨਹੀਂ ਹੋਇਆ, ਠੀਕ ਹੈ। ਉਹਨਾਂ ਨੇ ਕਿਹਾ ਸੀ ਪਿੰਡ ਪਿੰਡ ਕਿਨਾਂ ਦਾ ਛੱਪੜ ਕਿਨਾਂ ਦਾ ਅਸੀਂ ਸਾਫ਼ ਕਰਾਵਾਂਗੇ। ਉਹਨਾਂ ਦਾ ਸਭ ਤੋਂ ਵਧੀਆ ਟੌਪਿਕ ਇਹ ਸੀ ਕਿ ਵਾਅਦਾ ਸੀ, ਠੀਕ ਹੈ। ਉਹ ਵੀ ਕਿਸੇ 'ਚ ਕਿਨਾਂ ਦਾ ਇੱਕ ਰੁਪਈਆ ਨਹੀਂ। ਇਹਨਾਂ ਕੋਲ ਤਾਂ ਪੰਚਾਇਤਾਂ ਨਹੀਂ ਬਣੀਆਂ ਹੈਗੀਆਂ ਦੋ ਸਾਲ ਲਈ।
ਹਾਂ, ਉਹ ਤੋਂ ਬਾਅਦ ਕੀ ਹੁੰਦਾ, ਹੁਣ ਪੰਚਾਇਤ ਬਣੀ ਹੈ। ਉਹ ਦੂਜਾ ਨੰਬਰ ਐਮ ਐਲ ਏ ਕੇ ਕੋਲ ਕਿਸੇ ਦੇ ਰਾਈਟਸ ਨਹੀਂ ਹੈਗਾ ਕੋਈ। ਅਗਰ ਐਮ ਐਲ ਏ ਦੇ ਕੋਲ ਜਾਂਦੇ ਆ, ਨਾ ਉਹਦੇ ਕੋਲ ਗ੍ਰਾਂਟ ਹੈ, ਠੀਕ ਹੈ, ਨਾ ਉਹ ਤੁਹਾਡੀ ਸੁਣਦਾ। ਸਾਡੇ ਪਿੰਡ ਸਾਡੇ ਪਿੰਡ 'ਚ ਬੁਲਾਇਆ ਐਮ ਐਲ ਏ ਨੂੰ, ਸਿਰਫ ਪੰਜ ਮਿੰਟ ਤੋਂ ਜ਼ਿਆਦਾ ਉਹ ਰੁਕਿਆ ਨਹੀਂ ਹੈਗਾ, ਠੀਕ ਹੈ। ਉਸ ਟਾਈਮ ਕਿਸਾਨ ਅੰਦੋਲਨ ਚੱਲਦਾ, ਉਹ ਪਤਾ ਨਹੀਂ ਇਹੀ ਡਰੀ ਜਾਂਦੇ ਆ ਵੀ ਕਿਤੇ ਕਿਸਾਨ ਅੰਦੋਲਨ ਦਾ ਹੀ ਕੋਈ ਕੁਆਚਨ ਨਾ ਕਰ ਲੈਣ। ਉਸ ਤੋਂ ਬਾਅਦ ਜੀਰੀ ਨਹੀਂ ਚੱਕੀ ਗਈ, ਤਾਂ ਜੀਰੀ ਦਾ ਕੋਈ ਕੁਆਚਨ ਨਾ ਪੁੱਛ ਲੈਣ, ਤਾਂ ਉਹ ਕਿਸੇ ਨੂੰ ਮਿਲਦੇ ਹੀ ਨਹੀਂ।
ਜਿਵੇਂ ਜਿਵੇਂ ਪਿਛਲੇ ਸੀਗੇ ਚਰਨਜੀਤ ਚੰਨੀ ਜਾਂ ਹੋਰ ਮੁੱਖ ਮੰਤਰੀ ਵੀ ਰਹੇ ਨੇ, ਪੰਜਾਬ ਦਾ ਸਿਸਟਮ ਉਦੋਂ ਠੀਕ ਸੀਗਾ ਜਾਂ ਹੁਣ ਥੋੜ੍ਹਾ ਜਿਹਾ ਫਰਕ ਲੱਗਿਆ? ਕਿਉਂਕਿ ਲੋਕਾਂ ਨੇ ਤੁਸੀਂ ਚੁਣਿਆ ਸੀਗਾ ਵੀ ਅਸੀਂ ਨਵਾਂ ਦੇਖਦੇ ਹਾਂ, ਨਵੀਂ ਪਾਰਟੀ ਦੇਖਦੇ ਹਾਂ, ਤੇ ਤਿੰਨ ਕੁ ਸਾਲ ਦਾ ਤਜਰਬਾ ਕਿਵੇਂ ਰਿਹਾ ਫਿਰ?
ਸਰ, ਸਾਡੇ ਇੱਥੇ ਗੁਰਪ੍ਰੀਤ ਜੀ ਬੀ ਸੀ ਐਮ ਐਲ ਏ, ਠੀਕ ਹੈ, ਉਹਨੇ ਗ੍ਰਾਂਟ ਬਹੁਤ ਦਿੱਤੀ ਹੈ, ਬਟ ਉਹ ਗ੍ਰਾਂਟ 'ਚ ਇੱਕ ਰੁਪਈਆ ਵੀ ਸਾਡੇ ਉਰੇ ਨਹੀਂ ਲੱਗਿਆ, ਯਾਨੀ ਕਿ ਪਿੰਡ 'ਚ ਨਹੀਂ ਲੱਗਿਆ, ਠੀਕ ਹੈ। ਉਹ ਕਿਵੇਂ ਉਹਨਾਂ ਨੇ ਐਡਜਸਟ ਕਰੀ ਹੈ, ਉਹ ਪੰਚਾਇਤ ਸੈਕਟਰੀ ਜਾਣਦਾ ਜਾਂ ਐਮ ਐਲ ਏ ਜਾਂ ਸਰਪੰਚ ਜਾਣਦਾ। ਇੱਕ ਰੁਪਈਆ ਵੀ ਕਿਸੇ ਨੇ ਕੀ ਦਾ ਸਾਡੇ ਪਿੰਡ 'ਤੇ ਨਹੀਂ ਲਾਇਆ, ਠੀਕ ਹੈ। ਜੇ ਤੁਸੀਂ ਕਹੋ ਵੀ ਸਰਕਾਰ ਜੋ ਇਸ ਟਾਈਮ ਸਰਕਾਰ ਹੈ, ਇਹਨੇ ਥੋੜ੍ਹੀ ਜਿਹੀ ਰਿਸ਼ਵਤਖੋਰੀ ਨੂੰ ਸਖਤ ਕਰਿਆ, ਜਿਹਦੇ ਨਾਲ ਕਿਆ ਹੋਇਆ, ਰਿਸ਼ਵਤਖੋਰੀ ਤਿੰਨ ਗੁਣਾ ਵੱਧ ਗਈ। ਕਿਉਂਕਿ ਜੋ ਬੰਦਾ ਡਾਇਰੈਕਟ ਸੌ ਰੁਪਈਆ ਲੈ ਕੇ ਕੰਮ ਕਰਦਾ ਸੀ, ਹੁਣ ਚੋਰੀ ਛਿਪੀ ਪੰਜ ਜਾਂ ਦਸ ਹਜ਼ਾਰ ਰੁਪਈਆ ਲੈ ਕੇ ਕੰਮ ਕਰਦਾ, ਜਿਹਦੇ ਕਰਕੇ ਰਿਸ਼ਵਤ ਕੋਈ ਵੀ ਕੰਮ ਨਹੀਂ ਹੋ ਰਿਹਾ, ਠੀਕ ਹੈ। ਪੰਜਾਬ ਕਰਜ਼ੇ 'ਚ ਵੀ ਗਿਣਦਾ, ਕਰਜ਼ੇ 'ਤੇ ਲੋਨ 'ਤੇ ਲੋਨ ਲੈ ਰਿਹਾ, ਠੀਕ ਹੈ। ਬਾਕੀ ਸਾਨੂੰ ਤਾਂ ਕੋਈ ਅਪਡੇਸ਼ਨ ਲੱਗੀ ਨਹੀਂ ਹੈਗੀ, ਇੱਕ ਰੁਪਏ ਦੀ ਵੀ ਅਪਡੇਸ਼ਨ।
ਜਿਵੇਂ ਕਿਸਾਨਾਂ ਆਗੂ ਡੱਲੇਵਾਲ ਮਰਨ ਵਰਤੇ ਬੈਠੇ ਨੇ, ਤੁਹਾਨੂੰ ਲੱਗਦਾ ਕੋਈ ਗੱਲ ਬਣੂਗੀ ਉਹਨਾਂ ਦੀ?
ਨਹੀਂ ਸਰ, ਕਿਉਂਕਿ ਉਹ ਇਕੱਠੇ ਹੀ ਨਹੀਂ ਹੈ ਕਿਸਾਨ। ਕਿਸਾਨ ਆਗੂ ਜਿਹੜੇ ਆ ਉਹ ਅਲੱਗ-ਅਲੱਗ ਕਿੰਨੇ ਦਾ ਚੱਲ ਰਹੇ ਆ, ਠੀਕ ਹੈ। ਉਹ ਆਪਣੇ ਆਪਣੀ ਈਗੋ 'ਚ ਹੈ, ਠੀਕ ਹੈ, ਵੀ ਕਿਸਾਨ ਅੰਦੋਲਨ ਡੱਲੇਵਾਲ ਨੇ ਸਟਾਰਟ ਕਰਿਆ ਸੀ, ਡੱਲੇਵਾਲ ਨਾਲ ਕਿਉਂ ਜਾ ਕੇ ਬੈਠੀਏ। ਦੂਸਰਾ ਨੰਬਰ ਕਿਆ ਹੈ, ਜੋ ਲੋਕ ਹੈ ਆਮ ਜਨਤਾ, ਉਹ ਜਿਹੜਾ ਕਿੰਨਾ ਦਾ ਇਹ ਉੱਠ ਕੇ ਆਏ ਆ, ਜਦੋਂ ਕਿਸਾਨ ਉਹਨਾਂ ਨੇ ਤਿੰਨ ਬਿੱਲ ਕਿੰਨੇ ਦਾ ਕਾਨੂੰਨ ਕਿੰਨੇ ਦਾ ਰੱਦ ਕਰਿਆ, ਤਾਂ ਉਹ ਪ੍ਰੋਪਰ ਕਿੰਨੇ ਦਾ ਰਿਟਰਨ ਲੈ ਕੇ ਨਹੀਂ ਆਏ, ਉਹ ਦੁਬਾਰੇ ਕਿਸੇ ਨਾ ਕਿਸੇ ਰੂਪ 'ਚ ਆ ਰਿਹਾ ਬਿੱਲ।
ਜੀ ਫਿਰ ਉੱਥੇ ਕਰਕੇ ਕੀ ਆਏ ਸੀਗੇ? ਤੁਹਾਨੂੰ ਵਿਸ਼ਵਾਸ ਨਹੀਂ ਉਹਨਾਂ ਤੇ ਵੀ ਪੈਸੇ ਪੂਸੇ ਖਾ ਕੇ ਆਏ ਨੇ?
ਸਰ, ਜਿੱਥੋਂ ਤੱਕ ਲੱਗਦਾ ਹੁਣ ਆਪਾਂ ਤਾਂ ਨਾਲ ਨਹੀਂ ਤੇ ਖਾ ਕੇ ਤਾਂ ਪੈਸੇ ਹੀ ਆਏ ਆ, ਕਿਉਂਕਿ ਉਹ ਤਿੰਨ ਬਿੱਲ ਕਿਹੜਾ ਮਾਫ ਕਰਕੇ ਆਏ ਆ? ਤੁਸੀਂ ਇੱਕ ਗੱਲ ਦੱਸੋ, ਤਿੰਨ ਬਿੱਲ ਮਾਫ ਹੋਏ? ਨਹੀਂ ਹੋਏ ਨਾ, ਕੋਈ ਰਿਟਰਨ ਲੈ ਕੇ ਨਹੀਂ ਆਏ, ਤਾਂ ਇਹਦਾ ਮਤਲਬ ਕਿਆ ਹੈ, ਉਹ ਪੈਸੇ ਲੈ ਕੇ ਆਏ ਆ। ਔਰ ਇਹ ਦੋ ਜਣੇ ਬੈਠੇ ਆ।
ਹੁਣ ਬਾਕੀਆਂ ਨੇ ਵੀ ਸਹਿਯੋਗ ਕਰਤਾ, ਤੁਹਾਨੂੰ ਪਤਾ ਵੀ ਅੱਜ ਬਹਿਣਾ ਸੀਗਾ ਉਹਨਾਂ ਨੇ, ਇੱਕ ਸੌ ਇੱਕ ਕਿਸਾਨਾਂ ਨੇ ਹੋਰ ਮਰਨ ਵਰਤੇ, ਆਪਣੇ ਉਗਰਾਹਾਂ ਵੀ ਵਿੱਚ ਨੇ, ਰਾਜੇਵਾਲ ਵੀ ਵਿੱਚ ਨੇ। ਹੁਣ ਲੱਗਦਾ ਉਹੋ ਜਿਹੀ ਗੱਲ ਬਣੂਗੀ ਜਿਹੜਾ ਪਹਿਲਾ ਕਿਸਾਨ ਅੰਦੋਲਨ ਸੀ ਉਹਦੇ ਵਰਗੀ?
ਸਰ, ਸਭ ਤੋਂ ਪਹਿਲਾਂ ਤਾਂ ਨਹੀਂ ਬਣਨੀ ਗੱਲ ਆ, ਮੈਂ ਤੁਹਾਨੂੰ ਗੱਲ ਦੱਸਣਾ, ਹਰਿਆਣੇ ਨੇ ਰਸਤਾ ਰੋਕਿਆ, I T sector ਸਾਰਾ ਕਿਨਾਂ ਦਾ ਐਚ ਪੀ ਔਰ ਹਰਿਆਣੇ ਦਾ, ਜਿਹੜਾ ਕਿਨਾਂ ਦਾ ਮੋਹਾਲੀ ਆ ਰਿਹਾ। ਉਹਨਾਂ ਨੇ ਇੱਕ ਰਸਤਾ ਰੋਕਿਆ, ਤੁਹਾਡੇ ਕੋਲ ਦਿੱਲੀ ਜਾਣ ਲਈ ਹੋਰ ਰਸਤੇ ਹੈਗੇ ਆ। ਤੁਸੀਂ ਜਦੋਂ ਤੱਕ ਸਾਰੇ ਰਸਤਿਆਂ ਤੇ ਨਹੀਂ ਜਾਂਦੇ, ਠੀਕ ਹੈ, ਸਾਰੇ ਰਸਤੇ ਬੰਦ ਨਹੀਂ ਹੁੰਦੇ, ਉਦੋਂ ਤੱਕ ਕਿਨਾਂ ਦਾ ਆਮ ਜਨਤਾ ਹਰਿਆਣੇ ਦੀ, ਠੀਕ ਹੈ, ਸਰਕਾਰ ਤੇ ਦਬਾਅ ਨਹੀਂ ਪਾਉਂਦੀ। ਜਦੋਂ ਰਸਤੇ ਬੰਦ ਕਰਨ ਆਏ ਆ ਤਾਂ ਤੁਸੀਂ ਸਾਰੇ ਰਸਤੇ ਬੰਦ ਕਰਾਓ ਵੀ ਜਿਹੜੇ ਐਚ ਯਾਨੀ ਕਿ ਹਰਿਆਣਾ ਦਾ ਜਿੰਨਾ ਵੀ I T sector ਹੈ, ਉਹ ਸਾਰਾ ਹਰਿਆਣੇ ਦੇ ਮੁੰਡੇ ਆ ਕੇ ਮੋਹਾਲੀ ਔਰ ਚੰਡੀਗੜ੍ਹ 'ਚ ਕਿੰਨਾ ਦਾ ਮਨੀ ਮਾਜਰੇ 'ਚ ਕੰਮ ਕਰਦੇ ਆ, ਠੀਕ ਹੈ। ਉਹ ਉਹਨਾਂ ਨੂੰ ਪ੍ਰੋਬਲਮ ਆਊਗੀ, ਜਦੋਂ ਉਹਨਾਂ ਨੂੰ ਪ੍ਰੋਬਲਮ ਆਊਗੀ ਉਹ ਸਰਕਾਰ ਤੇ ਕਿੰਨੇ ਦਾ ਕਿਆ ਕਰਨਗੇ, ਠੀਕ ਹੈ। ਤੁਸੀਂ ਇੱਕ ਪਾਸੇ ਇੱਕ ਰੋਡ ਬੰਦ ਕਰਕੇ ਬੈਠ ਗਏ, ਤੁਹਾਨੂੰ ਸਾਰੇ ਟੋਟਲੀ ਬੰਦ ਕਰਨੇ ਚਾਹੀਦੇ ਆ, ਸਾਰੇ ਪਾਸੇ ਨੂੰ ਦਿੱਲੀ ਜਾਓ।
ਇੱਕ ਨਾ ਨਸ਼ੇ ਦੀ ਸਮੱਸਿਆ ਅੱਜ ਕੱਲ੍ਹ ਬੜੀ ਹੈ ਨਾ, ਤੇ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਜੇ ਪੰਜਾਬ 'ਚ ਪੋਸਤ ਦੀ ਖੇਤੀ ਹੋਵੇ ਤਾਂ ਜਿਹੜੇ ਸਿੰਥੈਟਿਕ ਡਰੱਗ ਨੇ ਉਹ ਤੋਂ ਬੱਚੇ ਬਚ ਜਾਣਗੇ, ਇਹ ਲੱਗਦਾ ਤੁਹਾਨੂੰ?
ਸਰ, ਇਹ ਕਦੇ ਵੀ ਕਿਨਲ ਦਾ ਸਰਕਾਰਾਂ ਬੰਦ ਨਹੀਂ ਕਰਾ ਸਕਦੀਆਂ। ਉਹਦਾ ਕਾਰਨ ਕਿਆ ਹੈ? ਜੋ ਲੀਡਰਾਂ ਔਰ ਵੱਡੇ ਅਫਸਰਾਂ ਦੀ ਇਨਕਮ ਹੈ, ਉਹ ਕਿਨਲ ਦਾ ਤੁਹਾਡਾ ਨਸ਼ਾ ਹੀ ਹੈ। ਜੇ ਸਪੋਜ਼ ਕਰੋ ਇੱਥੇ ਮੈਂ ਕਿਨਲ ਦਾ ਨਸ਼ਾ ਸਟਾਰਟ ਕਰਾ ਦਿੰਦਾ, ਠੀਕ ਹੈ, ਜਿਹੜਾ ਦੋ ਨੰਬਰ 'ਚ ਨਸ਼ਾ ਆ ਰਿਹਾ ਉਹ ਬੰਦ ਹੋ ਜਾਏਗਾ, ਤਾਂ ਜਿਹੜੇ ਵੱਡੇ ਅਫਸਰ ਔਰ ਲੀਡਰ ਹੈ ਉਹਨਾਂ ਦੀ ਇਨਕਮ ਖਤਮ ਹੋ ਗਈ।
ਪੋਸਤ ਦੀ ਖੇਤੀ ਦਾ ਫਾਇਦਾ ਹੋਊ ਪੰਜਾਬ ਨੂੰ ਕੋਈ ਭੁੱਕੀ ਅਫੀਮ ਦੀ?
ਸਰ, ਫਾਇਦਾ ਤਾਂ ਹੋਊਗਾ, ਬਟ ਇੱਕ ਗੱਲ ਦੱਸੋ, ਤੁਸੀਂ ਲੀਡਰ ਹੈ, ਤੁਸੀਂ ਆਪਣੀ ਇਨਕਮ ਬੰਦ ਕਰੋਗੇ? ਨਹੀਂ ਕਰੋਗੇ ਨਾ, ਤਾਂ ਲੀਡਰ ਕਿਉਂ ਤੁਹਾਨੂੰ ਕਿੰਨਾ ਦਾ ਅਫੀਮ ਔਰ ਉਹਦੀ ਖੇਤੀ ਕਰਨ ਦੇਣਗੇ ਭੁੱਕੀ ਦੀ?
ਇਹੀ ਕਾਰਨ ਪੰਜਾਬ 'ਚ ਨਹੀਂ ਹੋ ਰਹੀ।
ਇਹੀ ਕਾਰਨ ਨਹੀਂ ਹੋ ਰਹੀ। ਦੂਜਾ ਨੰਬਰ, ਜਿੰਨਾ ਵੀ ਨਸ਼ਾ ਵੇਚਦੇ ਨਾ, ਨਸ਼ਾ ਵੇਚਣ ਵਾਲੇ ਨੂੰ ਤੁਸੀਂ ਪੁੱਛੋ, ਉਹ ਇੱਕੋ ਗੱਲ ਕਹਿੰਦਾ, ਇਹ ਐਸ ਪੀ ਦਾ ਨਸ਼ਾ, ਇਹ ਡੀ ਸੀ ਦਾ ਨਸ਼ਾ, ਵੀ ਆਹ ਬੰਦਾ ਐਸ ਪੀ ਦਾ ਨਸ਼ਾ ਸਪਲਾਈ ਕਰਦਾ, ਇਹ ਡੀ ਸੀ ਦਾ ਸਪਲਾਈ ਕਰਦਾ। ਇਹੀ ਸੁਣ ਚ ਆਉਂਦਾ ਨਾ ਵੀ ਫਲਾਣਾ ਮੁੰਡਾ ਨਸ਼ਾ ਵੇਚਦਾ, ਉਹ ਡੀ ਸੀ ਦਾ ਜਾਂ ਐਸ ਪੀ ਦਾ ਨਸ਼ਾ। ਤਾਂ ਫਿਰ ਇੱਕ ਗੱਲ ਦੱਸੋ, ਪੁਲਿਸ ਕਿਉਂ ਫੜੇਗੀ? ਠੀਕ ਹੈ। ਦੂਜਾ ਨੰਬਰ, ਲੀਡਰ ਕਿਹਨਾਂ ਦਾ ਸਾਰਾ ਜਿਹੜਾ ਇੱਕ ਸਟੇਟ ਤੋਂ ਦੂਜੇ ਬਾਰਡਰ ਕ੍ਰਾਸ ਹੁੰਦਾ, ਬਾਰਡਰ ਕ੍ਰਾਸ ਕਿਵੇਂ ਹੁੰਦਾ? ਵੱਡੇ ਅਫਸਰਾਂ ਦੇ ਥਰੂ ਹੁੰਦਾ, ਠੀਕ ਹੈ, ਤਾਂ ਕਿਵੇਂ ਬੰਦ ਹੋ ਸਕਦਾ? ਤੁਸੀਂ ਇਹ ਗੱਲ ਦੱਸੋ।
ਇੱਕ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਬਣੀ ਹੈ, ਤੁਹਾਨੂੰ ਪਤਾ ਹੈ, ਤੁਹਾਡੇ ਕਿਸ ਤਰੀਕੇ ਦਾ ਮਾਹੌਲ ਹੈ? ਇੱਕ ਪਾਸੇ ਤਾਂ ਕਹਿੰਦੇ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਨੇ ਵੀ ਕਾਨਫਰੰਸ ਕਰੀ ਹੈ, ਦੂਜੇ ਪਾਸੇ ਅੰਮ੍ਰਿਤਪਾਲ ਦੀ ਪਾਰਟੀ, ਤੁਹਾਨੂੰ ਕਿਹੜੇ ਠੀਕ ਲੱਗਦੇ ਨੇ ਦੋਵਾਂ ਚੋਂ?
ਸਰ, ਮੈਨੂੰ ਦੋਨੇ ਹੀ ਠੀਕ ਨਹੀਂ ਲੱਗਦੇ। ਮੈਂ ਤੁਹਾਨੂੰ ਰਿਐਲਿਟੀ ਦੱਸਦਾ ਉਹਦਾ ਕਾਰਨ ਕਿਆ ਹੈ। ਮੈਂ ਕਾਰਨ ਕਿਹਾ, ਖਾਲਿਸਤਾਨ ਦਾ ਮੁੱਦਾ ਜਿੱਦਾਂ ਮੈਂ ਐਗਰੀ ਨਹੀਂ ਕਰਦਾ, ਠੀਕ ਹੈ, ਕਿਉਂਕਿ ਸਾਡੇ ਕਿਨਾਂ ਦਾ ਜੋ ਪੰਜਾਬ ਹੈ, ਪੰਜਾਬ 'ਚ ਇਕੱਲੇ ਸਿੱਖ ਨਹੀਂ ਹੈਗੇ, ਠੀਕ ਹੈ, ਨਾਲ ਹਿੰਦੂ ਭਾਈਚਾਰਾ ਵੀ ਹੈ, ਠੀਕ ਹੈ। ਹਿੰਦੂ ਭਾਈਚਾਰਾ ਕਿਨਾਂ ਦਾ ਜੋ ਬਿਜ਼ਨਸ ਕਰ ਰਿਹਾ, ਉਹ ਬਿਜ਼ਨਸ ਕਿਨਾਂ ਦਾ ਕਿਆ ਹੈ, ਜਿਹੜਾ ਸਾਡਾ ਕਿਸਾਨ ਅੰਦੋਲਨ ਹੈ ਉਹਦੇ ਕਰਕੇ ਵੀ ਕਿਨਾਂ ਦਾ ਪ੍ਰੋਬਲਮ ਆ ਰਹੀ ਹੈ। ਸਿਰਫ ਕਿਸਾਨ ਅੰਦੋਲਨ ਕਰਕੇ ਬਾਰਾਂ ਪਰਸੈਂਟ ਸਿਰਫ ਔਰ ਸਿਰਫ ਡਰੱਗ ਜਿਹੜੀ ਮੈਡੀਸਿਨ ਹੈ ਉਹਦਾ ਰੇਟ ਕਿਨਾਂ ਦਾ ਇਨਕਰੀਜ਼ ਹੋਇਆ।
ਠੀਕ ਹੈ, ਉਸ ਤੋਂ ਬਾਅਦ ਹਰ ਚੀਜ਼ ਦਾ, ਕੱਪੜੇ ਦਾ ਰੇਟ, ਸਭ ਚੀਜ਼ ਦਾ ਰੇਟ ਇਨਕਰੀਜ਼ ਹੋ ਰਿਹਾ। ਉਹਦਾ ਕਾਰਨ ਕੀ ਹੈ? ਜਿਹੜੀ ਕਿ ਨਾ ਟ੍ਰੈਫਿਕ ਹੈ, ਉਹ ਕਿਨਾਂ ਦਾ ਘੁੰਮ ਕਮਾ ਕੇ ਆ ਰਹੀ ਹੈ, ਜ਼ਿਆਦਾ ਕੋਸਟ ਪੈ ਰਹੀ ਹੈ। ਠੀਕ ਹੈ, ਜਿਹਦੇ ਕਰਕੇ ਕਿਆ ਹੋ ਰਿਹਾ, ਪੰਜਾਬ ਕਿਨਾਂ ਦਾ ਡੁੱਬਦਾ ਜਾ ਰਿਹਾ। ਆ ਜਿਹੜਾ ਬੰਦ ਕਰਿਆ ਸੀ ਪੰਜਾਬ ਇੱਕ ਦਿਨ ਲਈ, ਉਹਦੇ ਤੇ ਆਪਾਂ ਨੂੰ ਕਿੰਨਾ ਕੁ ਨੁਕਸਾਨ ਹੋਇਆ। ਹੁਣ ਇੱਕ ਚੀਜ਼ ਹੋਰ ਹੈ, ਸਾਰੇ ਬੰਦੇ ਕਹਿੰਦੇ ਸਾਨੂੰ ਗੌਰਮੈਂਟ ਜੋਬ ਮਿਲੇ, ਬਟ ਗੌਰਮੈਂਟ ਜੋਬ ਦੇਣ ਲਈ ਗੌਰਮੈਂਟ ਪੈਸਾ ਕਿੱਥੋਂ ਲਿਆਏ? ਤੁਸੀਂ ਕੀ ਕਰ ਰਹੇ ਆ ਗੌਰਮੈਂਟ ਨੇ ਲਈ ਕੀ ਕਰ ਰਹੇ ਆ? ਇਹ ਵੀ ਨਹੀਂ ਕੋਈ
ਫ੍ਰੀ ਵਾਲੀਆਂ ਸਹੂਲਤਾਂ ਫਿਰ ਬੰਦ ਹੋਣੀਆਂ ਚਾਹੀਦੀਆਂ ਨੇ,
ਟੋਟਲ ਬੰਦ ਹੋਣੀਆਂ ਚਾਹੀਦੀਆਂ। ਘੱਟ ਰੇਟ ਦੇ ਦਿਓ, ਠੀਕ ਹੈ, ਰੇਟ ਘੱਟ ਦੇ ਦਿਓ। ਜਿਵੇਂ ਪਾਣੀ ਦੀ ਸਮੱਸਿਆ ਕਿਆ ਮੇਨ, ਪਾਣੀ ਦੀ ਸਮੱਸਿਆ ਮੇਨ ਪਾਣੀ ਉਹੀ ਹੈ, ਬਿਜਲੀ ਹੀ ਹੈ। ਤਿੰਨ ਸੌ ਯੂਨਿਟ ਮਾਫ ਹੈ, ਲੋਕ ਚਲਾ ਕੇ ਮੋਟਰ ਬੰਦ ਹੀ ਨਹੀਂ ਕਰਦੇ, ਹਰ ਘਰ 'ਚ ਸਮਰਸੀਬਲ ਹੈ। ਦੂਜਾ ਨੰਬਰ ਜਿਹੜਾ ਪਾਣੀ ਆ ਰਿਹਾ ਫਰੀ ਵਾਲਾ ਕਿੰਨਾ ਦਾ ਟੂਟੀਆਂ, ਉਹ ਕਿੰਨਾ ਦਾ ਅੱਗੇ ਟੂਟੀ ਨਹੀਂ ਹੈਗੀ, ਤਾਂ ਕਿਵੇਂ ਕਿੰਨਾ ਦਾ ਉਹ ਕਰੂਗਾ? ਠੀਕ ਹੈ, ਮੇਨ ਚੀਜ਼ ਇਹੀ ਪ੍ਰੋਬਲਮ ਹੈ ਜਿਹੜੀ ਫਰੀ ਵਾਲੀ ਬੜੀ ਤਗੜੀ ਸਮੱਸਿਆ ਹੈ ਕਿਨਾਂ ਦਾ।
ਅਕਾਲੀ ਦਲ ਨੇ ਹੁਣ ਮਾਫੀ ਵੀ ਮੰਗ ਲਈ, ਸੁਖਬੀਰ ਬਾਦਲ ਉਹਨਾਂ ਨੇ ਕਾਨਫਰੰਸ ਵੀ ਕਰੀ ਸੀ, ਹੁਣ ਕਿਵੇਂ ਦਾ ਹੰਗਾਰਾ ਮਿਲ ਰਿਹਾ ਉਧਰ ਨੂੰ ਪਿੰਡਾਂ ਵ- ਵੱਲੋਂ?
ਸਰ ਬਿਲਕੁਲ ਹੰਗਾਰਾ ਨਹੀਂ ਉਹਦਾ ਹੁਣ। ਠੀਕ ਹੈ, ਹੁਣ ਤਾਂ ਇਸ ਲੋਕ ਸੋਚੀ ਪਏ ਆ ਵੀ ਅਗਲੀ ਵਾਰ ਨੂੰ ਕਿਹਨੂੰ ਚੁਣੀਏ। ਨਾ ਆਪ ਕਿਨਲ ਦਾ ਆਪ ਪਿੰਡਾਂ 'ਚ ਵੜੀ ਨਹੀਂ, ਠੀਕ ਹੈ, ਉਹਦੇ ਬਾਨਵੇਂ ਦੇ ਬਾਨਵੇਂ ਐਮ ਐਲ ਏ 'ਚ ਇੱਕ ਦੋ ਕੰਮ ਕਰ ਰਹੇ ਆ, ਠੀਕ ਹੈ, ਬਾਕੀ ਸਾਰੇ ਦੇ ਸਾਰਿਆਂ ਦਾ ਨਾਮ ਹੀ ਨਹੀਂ ਲੋਕਾਂ ਨੂੰ ਪਤਾ।
ਪੰਜਾਬ ਦੇ ਲੋਕ ਨਵੀਂ ਪਾਰਟੀ ਦੀ ਵੀ ਬੜਾ ਤਜਰਬਾ ਕਰਦੇ ਹੁੰਦੇ ਨੇ ਹਨਾ, ਸਿਮਰਨਜੀਤ ਮਾਨ ਨੂੰ ਵੀ ਜਿਤਾਇਆ ਸੀ ਇੱਕ ਵਾਰੀ, ਅਹ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੂੰ, ਹੁਣ ਨਵੀਂ ਪਾਰਟੀ ਬਣ ਗਈ, ਫਿਰ ਉਧਰ ਨੂੰ ਭਰੋਸਾ ਜਤਾਓਗੇ?
ਨਹੀਂ ਨਹੀਂ ਸਰ, ਪਤਾ ਨਹੀਂ ਹੁਣ ਕੀ ਇਹਨਾਂ ਦਾ ਕਿਆ ਹੈ। ਸਾਡੇ ਮੈਂ ਆਪਣੇ ਪਿੰਡ ਦੀ ਗੱਲ ਦੱਸਣਾ, ਸਾਡੇ ਪਿੰਡ 'ਚ ਕਿੰਨਾ ਦਾ ਸੱਤਰ ਪਰਸੈਂਟ ਫੈਮਲੀਆਂ ਆਉਣ ਵਾਲੇ ਕਿੰਨੇ ਦਾ ਪੰਜ ਤੋਂ ਸੱਤ ਸਾਲ ਦੇ ਵਿੱਚ ਵਿੱਚ ਇਹ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਸੈਟਲ ਹੋ ਜਾਣਗੀਆਂ। ਠੀਕ ਹੈ, ਸਾਡੇ ਪਿੰਡ ਦੇ ਅੰਦਰ ਜਾ ਕੇ ਦੇਖੋਗੇ ਸਾਰਾ ਖਦਾਨ ਬਣ ਗਿਆ। ਠੀਕ ਹੈ, ਘਰ ਤੁਹਾਨੂੰ ਬਿਲਡਿੰਗਾਂ ਦਿਖ ਰਹੀਆਂ, ਵਿੱਚ ਬੰਦਾ ਇੱਕ ਵੀ ਨਹੀਂ, ਇੱਕ ਇੱਕ ਦੋ ਦੋ ਜਣਾ ਲੇਡੀਜ਼ ਰਹਿ ਰਹੀਆਂ। ਠੀਕ ਹੈ, ਉਹਦੇ ਕਰਕੇ ਕੀ ਦਾ ਹੁਣ ਪੰਜਾਬ ਲੋਕ ਛੱਡ ਕੇ ਜਾਣਾ ਪਸੰਦ ਕਰ ਰਹੇ ਆ ਰਹਿਣ ਦੀ ਬਜਾਏ। ਕਿਸੇ ਵੀ ਪਾਰਟੀ ਤੇ ਜਾਂ ਕਿਸੇ ਤੇ ਵੀ ਕਿਨਾਂ ਦਾ ਵਿਸ਼ਵਾਸ ਨਹੀਂ ਹੈ। ਕੁਝ ਪੱਕੇ ਲੋਕ ਹੈ ਜਿਹੜੇ ਕਿਹੜੇ ਅਕਾਲੀ ਆ ਉਹ ਅਕਾਲੀ ਆ, ਜਿਹੜੇ ਕਾਂਗਰਸੀ ਆ ਕਾਂਗਰਸੀ ਆ। ਠੀਕ ਹੈ, ਉਸ ਤੋਂ ਇਲਾਵਾ ਜੋ ਨਿਊ ਜਨਰੇਸ਼ਨ ਹੈ ਨਾ, ਵੈਲ ਐਜੂਕੇਟਡ ਜਨਰੇਸ਼ਨ ਹੈ, ਉਹ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰਦੀ। ਓਕੇ ਜੀ।
ਬਾਬਾ ਜੀ ਕੀ ਨਾਮ ਹੈ?
ਸੁਖਦੇਵ ਸਿੰਘ।
ਬਾਬਾ ਜੀ, ਸਾਰੀਆਂ ਸਰਕਾਰਾਂ ਦੇਖੀਆਂ, ਫਿਰ ਕਿਹੜੀ ਸਹੀ ਰਹੀ ਤੁਹਾਡੇ ਹਿਸਾਬ ਨਾਲ?
ਸਾਡੇ ਤਾਂ ਕੋਈ ਵੀ ਨਹੀਂ ਸਹੀ ਰਹੀ ਜੀ, ਸਾਰੀਆਂ ਇੱਕੋ ਜਿਹੀਆਂ ਸਰਕਾਰਾਂ ਰਹੀਆਂ, ਕਿਸੇ ਨੇ ਕੰਮ ਨਹੀਂ ਕਰਾਇਆ। ਆਹ ਦੇਖ ਹੀ ਰਹੇ ਆ ਤੁਸੀਂ ਪਾਣੀ ਦਾ, ਸਾਡੇ ਪਿੰਡ ਦਾ ਛੱਪੜ, ਕੋਈ ਆਲਾ ਦਾਲਾ ਸਾਰਾ ਦੇਖ ਹੀ ਰਹੇ ਆ।
Bhagwant Mann ਨੂੰ ਤਿੰਨ ਸਾਲ ਹੋਣੇ ਵਾਲੇ ਨੇ ਮਾਨ ਸਰਕਾਰ ਨੂੰ, ਉਹ ਕਹਿੰਦੇ ਅਸੀਂ ਕਾਫੀ ਵਾਅਦੇ ਪੂਰੇ ਕਰ ਚੁੱਕੇ ਹਾਂ।
ਕੋਈ ਵਾਅਦੇ ਪੂਰੇ ਪੂਰੇ ਨਹੀਂ ਹੋਏ ਜੀ ਇੰਨੇ। ਇੱਕ ਬਿਜਲੀ ਦਾ ਜ਼ਰੂਰ ਹੋਇਆ, ਬਈ ਜਿਹੜੇ ਉਹਨੇ ਕਰੇ ਆ।
ਉਹਦਾ ਕਿੰਨਾ ਕੁ ਫਾਇਦਾ ਮਿਲ ਰਿਹਾ ਤੁਹਾਨੂੰ?
ਉਹਦਾ ਸੌ ਪਰਸੈਂਟ ਹੀ ਫਾਇਦਾ ਮਿਲ ਰਿਹਾ ਜੀ, ਸਾਰੇ ਪਿੰਡ ਨੂੰ ਫਾਇਦਾ ਰਿਹਾ।
ਸਾਰੇ ਪਿੰਡ ਨੂੰ ਹੀ ਫਾਇਦਾ ਆ, ਪਾਣੀ ਦਾ ਕਾਰਨ ਹੋਈ ਹੈ।
ਆਹ ਪਾਣੀ ਦਾ ਬਾਕੀ ਤਾਂ ਆਹ ਦੇਖਦੇ ਆਏ ਆ ਤੁਸੀਂ ਜਿਹੜੇ ਹੋ ਰਹੇ ਆ।
ਅੱਛਾ,
ਹਾਂਜੀ,
ਤੇ ਜਿਵੇਂ ਬਾਕੀ ਉਹਨਾਂ ਨੇ ਕਿਹਾ ਸੀਗਾ ਪੈਨਸ਼ਨ ਵਧਾਉਣ ਵਾਸਤੇ ਵੀ ਔਰਤਾਂ ਵਾਲਾ ਹਜ਼ਾਰ ਰੁਪਈਆ ਵੀ, ਉਹ ਕੋਈ ਪੁੱਛਦੀਆਂ ਨੇ?
ਉਹ ਕੋਈ ਨਹੀਂ ਹਲੇ ਵਧਿਆ ਜੀ।
ਕੋਈ ਬੀਬੀ ਪੁੱਛਦੀ ਹੈ ਵੀ ਪੈਸੇ ਪੂਸੇ ਆਉਣਗੇ ਕਦੋਂ?
ਇਹ ਤਾਂ ਪੁੱਛਦੇ ਆ ਜੀ, ਪਰ ਆਉਣਾ ਹੀ ਕਿੱਥੋਂ ਆ ਜਦ ਪਈ ਨਹੀਂ ਹਲੇ।
ਅੱਛਾ, ਤੁਹਾਡੀ ਪੈਨਸ਼ਨ ਲੱਗੀ ਹੋਈ ਹੈ?
ਹਾਂਜੀ, ਨਹੀਂ ਸਾਡੀ ਨਹੀਂ ਲੱਗੀ, ਸਾਡੀ ਅਸੀਂ ਗੌਰਮੈਂਟ ਜੋਬ ਕਰਦੇ ਜੀ।
ਠੀਕ ਹੈ, ਤੁਸੀਂ ਜੋਬ ਗਵਰਨਮੈਂਟ ਜੋਬ ਕਰਦੇ ਸੀ ਪਹਿਲਾਂ?
ਹਾਂਜੀ ਹਾਂਜੀ, ਸਾਡੀ ਨਹੀਂ ਲੱਗੀ।
ਠੀਕ ਹੈ। ਤੇ ਜਿਹੜੇ ਮਤਲਬ ਪਿੱਛੇ ਰਹਿ ਕੇ ਗਈਆਂ ਨੇ ਸਰਕਾਰਾਂ, ਉਹਨਾਂ ਨੇ ਉਹਨਾਂ ਦੇ ਉਹਨਾਂ ਵੱਲੋਂ ਕੁਛ ਉਪਰਾਲਾ ਇੱਦਾਂ ਦਾ ਕੀਤਾ ਗਿਆ ਵੀ ਜਿਹੜਾ ਅੱਗੇ ਜਿਵੇਂ ਸੁਖਬੀਰ ਬਾਦਲ ਕਹਿ ਰਹੇ ਸੀਗੇ, ਕਹਿੰਦੇ ਮੇਰੇ ਪਿਤਾ ਜੀ ਨੇ ਜਿੰਨੇ ਕੰਮ ਪੰਜਾਬ 'ਚ ਕੀਤੇ ਨੇ ਕਿਸੇ ਨੇ ਨਹੀਂ ਅੱਜ ਤੱਕ ਕੀਤੇ।
ਨਹੀਂ, ਉਹਨਾਂ ਨੇ ਜੋ ਕਰਿਆ ਉਹਨਾਂ ਨੇ ਤਾਂ ਕਰੇ ਹੀ ਕਰੇ ਸੀਗੇ, ਪਰ ਇਹਨਾਂ ਨੇ ਸੁਖਬੀਰ ਬਾਦਲ ਨੇ ਤਾਂ ਕੋਈ ਨਹੀਂ ਕਰਿਆ ਇੰਨਾ। ਉਹਨਾਂ ਨੇ ਸੜਕਾਂ ਤੋਂ
ਹੁਣ ਜਿਵੇਂ ਅਕਾਲ ਤਖਤ ਸਾਹਿਬ ਤੋਂ ਮੁਆਫੀ ਮੰਗ ਲਈ ਉਹਨਾਂ ਨੇ, ਹੁਣ ਕਹਿੰਦੇ ਵੀ ਮਤਲਬ ਤੁਸੀਂ ਪੰਥ ਤੇ ਭਰੋਸਾ ਜਤਾਓ, ਤੇ ਉਹ ਤਾਂ ਨਵੀਂ ਪਾਰਟੀ ਬਣ ਗਈ ਅੰਮ੍ਰਿਤਪਾਲ ਦੀ, ਕਿਹੜਾ ਠੀਕ ਲੱਗਦਾ ਤੁਹਾਨੂੰ?
ਸਾਨੂੰ ਤਾਂ ਕੋਈ ਨਹੀਂ ਠੀਕ ਲੱਗਦਾ ਜੀ, ਦੋ ਇੱਕੋ ਜਿਹੇ ਹੀ ਆ।
ਅੱਛਾ,
ਹਾਂਜੀ, ਕਿਉਂ ਉਹਨਾਂ ਨੇ ਕਿਹੜਾ ਵੀ ਦੂਏ ਕਰਨੇ ਆਏ ਜਾਂ ਸਹੁੰ ਸਾਰੇ ਮੁਕੱਦਮੇ ਆਪਣੇ ਸਿਰ 'ਤੇ ਕਹਿੰਦੇ ਸੀ ਝੂਠੇ ਵਾਅਦੇ ਹੀ ਪੂਰੇ ਕਰੇ ਆ, ਆਪਣੇ ਸਿਰ ਲੈ ਲਏ। ਮੈਂ ਸਾਰੇ ਉਹਨੇ ਕੌਣ ਜਦ ਉਹ ਕਹਿ ਹੀ ਰਿਹਾ ਮੈਂ ਆਪਣਾ ਕਰ ਰਿਹਾ, ਮੰਨਿਆ ਉੱਥੇ ਅਕਾਲ ਤਖਤ 'ਤੇ ਸਹੁੰ ਖਾਧੀ ਆ ਬਈ ਮੈਂ ਅਸੀਂ ਸੱਚੇ ਆ, ਮੈਂ ਕਰੇ ਆ ਇਹ ਕੰਮ, ਫੇਰ ਕਿਵੇਂ ਉਹ ਮੁੱਕ ਹੁਣ ਮੁੱਕਰ ਰਿਹਾ ਉਹਦਾ। ਮੈਂ ਤਾਂ ਪਬਲਿਕ ਆਪਣੀ ਪਾਰਟੀ ਕਰਕੇ ਕਰਿਆ, ਠੀਕ ਨਹੀਂ ਜੀ?
ਹਾਂ, ਉਹ ਕਹਿੰਦੇ ਮੈਂ ਝੋਲੀ ਪਾਏ ਨੇ ਸਾਰਿਆਂ ਨੇ।
ਝੋਲੀ ਪਾਏ ਆ, ਦੱਸੋ ਕਿਵੇਂ ਹੁਣ ਮੰਨ ਲਓਗੀ ਪਬਲਿਕ,
ਹੂੰ,
ਮੰਨ ਲੂ ਕੋਈ?
ਗਲਤੀਆਂ ਮੰਨਦੇ ਹੋਈਆਂ ਨੇ।
ਗਲਤੀਆਂ ਤਾਂ ਫਿਰ ਉਹਨਾਂ ਤੋਂ ਹੋਈਆਂ ਜੀ, ਪਬਲਿਕ ਨੇ ਤਾਂ ਨਹੀਂ ਕਰੀਆਂ।
ਹੂੰ
ਇਹਨੂੰ ਤਾਂ ਸਜ਼ਾ ਹੋਰ ਦੇਣੀ ਚਾਹੀਦੀ ਕੋਈ, ਇਹ ਤਾਂ ਸਜ਼ਾ ਆਮ ਆ, ਆਪਾਂ ਵੀ ਜਾ ਕੇ ਕਰਦੇ ਆ, ਭਾਂਡੇ ਮਾਂਜਣ ਦੀ ਸਜ਼ਾ, ਝਾੜੂ ਲਾਉਣ ਦੀ ਸਜ਼ਾ, ਇਹ ਤਾਂ ਆਪਾਂ ਆਮ ਕਰ ਰਹੇ ਹਾਂ, ਜਾ ਕੇ ਆਪਾਂ ਆਪਣੇ ਆਪ ਕਰ ਰਹੇ ਹਾਂ, ਇਹ ਤਾਂ ਸਜ਼ਾ ਕੋਈ ਨਹੀਂ ਹੈਗੀ। ਨੇ ਦਿੱਤੀ ਸੀਗੀ ਆਪਣੇ, ਪਤਾ ਕਿਹਨੇ ਦਿੱਤੀ ਸੀਗੀ,
ਕਿਹਦੀ ਗੱਲ?
ਅਕਾਲੀ ਫੂਲਾ ਸਿੰਘ ਨੇ ਦੇਣੀ ਚਾਹੀਦੀ ਹੈ ਇਹਨਾਂ ਨੂੰ, ਜਾਂ ਮੁੜ ਕੇ ਕੋਈ
ਹੂੰ, ਡੱਲੇਵਾਲ ਮਰ ਪੰਜਾਹ ਦਿਨ ਹੋ ਗਏ,
ਜੀ। ਹੂੰ ਇਹਨਾਂ ਦੇ ਪਾਰਟੀਆਂ ਦੇ ਆਪਸ ਵਿੱਚ ਹੀ ਭੇੜ ਪੈ ਦੂਆ, ਹੁਣ ਨਹੀਂ ਸਮਝੌਤਾ ਨਹੀਂ।
ਉਹ ਕਿਉਂ?
ਜੇ ਪਾਰਟੀਆਂ ਇਹਨਾਂ ਸਮਝੌਤਾ ਹੁੰਦਾ ਫਿਰ ਇਹ ਬਣ ਜਾਂਦਾ ਕੁਛ ਨਾ ਕੁਛ।
ਬਾਕੀ ਕਿਸਾਨ ਫਿਰ ਹੁਣ ਜਾ ਰਹੇ ਨੇ।
ਜਾ ਤਾਂ ਰਹੇ ਆ ਜੀ, ਹੁਣ ਬਣਨਾ ਫਿਰ ਵੀ ਕੁਛ ਨਹੀਂ।
ਹੂੰ
ਐਂ ਤਾਂ ਇੱਕ ਸੌ ਗਿਆਰਾਂ ਅੱਜ ਬੈਠਣਾ ਮਨ ਵਰਤੇ, ਪਰ ਬਣਨਾ ਨਹੀਂ ਕੁਛ ਇਹਨਾਂ ਨੇ।
ਹੂੰ
ਮੋਦੀ ਨੇ ਉਹੀ ਭਰੋਸਾ ਦੇ ਕੇ ਇਹਨਾਂ ਨੂੰ ਤੋਰ ਦੇਣਾ।
ਹੂੰ।
ਹਾਂਜੀ,
ਉਹ ਕਹਿੰਦੇ ਹੁਣ ਮੰਗਾਂ ਮਨਵਾ ਕੇ ਜਾਵਾਂਗੇ।
ਨਹੀਂ ਮੁਸ਼ਕਲ ਆ।
ਠੀਕ ਹੈ। ਅੰਕਲ ਜੀ, ਪੋਸਤ ਦੀ ਖੇਤੀ ਦਾ ਦੱਸੋ, ਕੋਈ ਫਾਇਦਾ ਹੈਗਾ ਜੇ ਪੰਜਾਬ 'ਚ ਹੋਵੇ?
ਪੁਲਿਸ ਦੀ ਖੇਤੀ ਦਾ ਬਹੁਤਾ ਹੈ ਤਾਂ ਹੈਗਾ ਫਾਇਦਾ, ਦੂਏ ਨਸ਼ਾ ਕੰਨੀ ਕੈਮੀਕਲ ਕੰਨੀ ਨਹੀਂ ਜਾਣਗੇ ਲੋਕ, ਆਪਾਂ ਨੂੰ ਆਮਦਨ ਵੀ ਲੋਕ ਗੌਰਮੈਂਟ ਨੂੰ ਹੋਣ ਲੱਗ ਜੂਗੀ, ਲੋਕ ਕੰਮ ਕਰਨਗੇ ਖਾ ਕੇ।
ਹੂੰ। ਹੂੰ।
ਪਰ ਜਿਹੜਾ ਦੂਆ ਕੈਮੀਕਲ ਖਾ ਕੇ ਪੈ ਜਾਂਦੇ ਆ ਲੋਕ, ਉਹ ਨਹੀਂ ਨਾ ਕਰਨਗੇ।
ਅੱਛਾ, ਦਾਰੂ ਤੇ ਭੁੱਕੀ ਦੇ ਵਿੱਚੋਂ ਕਿਹਦਾ ਫਾਇਦਾ ਹੈ?
ਜ਼ਿਆਦਾ ਤਾਂ ਫਿਰ ਭੁੱਕੀ ਦਾ ਹੀ ਫਾਇਦਾ ਹੈ ਜ਼ਿਆਦਾ ਤਾਂ, ਦਾਰੂ ਦਾ ਫਿਰ ਅਗਲਾ ਪੀ ਕੇ ਕੰਮ ਨਹੀਂ ਕਰਦਾ, ਉਹ ਪੀ ਕੇ ਕੰਮ ਤਾਂ ਕਰੂਗਾ ਹੀ।
ਅੱਛਾ, ਇਹ ਖਾ ਕੇ ਲੜਦਾ ਤਾਂ ਨਹੀਂ ਬੰਦਾ?
ਨਹੀਂ ਲੜਦਾ ਨਹੀਂ, ਉਹਦਾ ਆਪਣਾ ਸਰੂਰ ਰਹਿੰਦਾ।
ਧੰਨਵਾਦ ਜੀ। ਅੰਕਲ ਜੀ, ਕੀ ਨਾਮ ਹੈ?
ਗੁਰਿੰਦਰ ਸਿੰਘ ਹੈ ਜੀ।
ਠੀਕ ਹੈ। ਅੰਕਲ ਜੀ, ਜਿਵੇਂ ਹੁਣ ਕਿਸਾਨ ਵੀ ਬੈਠੇ ਨੇ, ਹੋਰ ਵੀ ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਤੁਹਾਨੂੰ ਵੱਡੀ ਕਿਹੜੀ ਲੱਗਦੀ ਹੈ ਵੀ ਆਹ ਸਮੱਸਿਆ ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਹੈ?
ਹਾਂਜੀ,
ਦੱਸੋ।
ਵੱਡੀ ਸਮੱਸਿਆ ਇਹੀ ਹੈ ਵੀ ਆਪਣਾ ਫੈਸਲਾ ਹੋਣਾ ਨਹੀਂ ਇਹਨਾਂ ਦਾ, ਇਹਨਾਂ ਵਿਚਾਰਿਆਂ ਬੈਠੇ ਰਹਿਣਾ ਪਹਿਲਾਂ ਵਾਂਗੂ।
ਹੂੰ। ਹੂੰ।
ਹੂੰ।
ਜਿਵੇਂ ਹੁਣ ਪਹਿਲਾਂ ਰਾਜੇਵਾਲ ਹੁਣੀ ਜਾ ਨਹੀਂ ਸੀ ਰਹੇ, ਹੁਣ ਉਹ ਵੀ ਤਿਆਰ ਨੇ ਨਾਲ, ਹੈਨਾ? ਤੇ ਫਿਰ ਦਬਾਅ ਬਣੂਗਾ, ਜਿਵੇਂ ਪਹਿਲਾਂ ਕਿਸਾਨ ਅੰਦੋਲਨ ਸੀ ਉਵੇਂ ਦੀ ਮਜ਼ਬੂਤੀ ਮਿਲੂਗੀ?
ਪਤਾ ਨਹੀਂ ਜੀ, ਲੱਗਦਾ ਨਹੀਂ ਮੈਨੂੰ ਮਿਲੂਗੀ ਨਹੀਂ ਜੀ।
ਹੂੰ।
ਹਾਂ, ਸਾਰੇ ਇਕੱਠੇ ਹੀ ਆ ਜੀ, ਇਹ ਵਿਕੇ ਹੋਏ ਆ।
ਹੂੰ। ਠੀਕ ਹੈ।
ਹਾਂ ਜੀ।
Bhagwant Mann ਨੂੰ ਤਿੰਨ ਸਾਲ ਹੋ ਗਏ, ਸਾਰੇ ਕੰਮਕਾਰ ਠੀਕ ਹੋ ਰਹੇ ਨੇ ਉਹਨਾਂ ਦੀ ਸਰਕਾਰ 'ਚ?
ਨਹੀਂ ਜੀ, ਮੈਨੂੰ ਨਹੀਂ ਲੱਗਦਾ ਠੀਕ ਹੋ ਰਿਹਾ।
ਹੂੰ।
ਸਾਡੇ ਤਾਂ ਆਇਆ ਨਹੀਂ ਜੀ, ਉਹ ਪੰਜ ਮਿੰਟ ਆਇਆ ਸੀ ਬਸ।
ਕੌਣ?
ਆਪਣਾ ਆਮ ਪਾਰਟੀ ਦਾ M L.
ਐਮ ਐਲ ਏ।
ਅੱਛਾ,
ਹਾਂ ਜੀ, ਜਾਂ ਪਾਠ ਕਰਾਇਆ ਤਾ ਜੀ ਆਪਣਾ ਸਰਪੰਚ ਸਾਹਿਬ ਨੇ, ਨਵੀਂ ਪੰਚਾਇਤ ਨੇ।
ਸਿਰਫ ਪੰਜ ਮਿੰਟ?
ਪੰਜ ਮਿੰਟ ਬਹਿ ਕੇ ਬਸ ਜਦੇ ਚਲੇ ਗਿਆ, ਨਾ ਪੁੱਛਿਆ ਨਾ ਕੁਛ।
ਅੱਛਾ, ਉਹ ਕਿਉਂ ਮਤਲਬ?
ਹਾਂ ਜੀ। ਪਤਾ ਨਹੀਂ ਜੀ ਹੁਣ ਬਸ ਉਹ ਤਾਂ ਗੇੜਾ ਵੀ ਨਹੀਂ ਮਾਰਿਆ।
ਪਹਿਲਾਂ ਐਮ ਐਲ ਏ ਸੀ ਜਿਹੜੇ, ਉਹਨਾਂ ਚੋਂ ਕਿਹੜਾ ਠੀਕ ਸੀ ਜਿਹੜੇ ਆਉਂਦੇ ਰਹੇ ਨੇ ਤੁਹਾਡੇ?
ਪਹਿਲਾਂ ਵੀ ਇਹੋ ਜਿਹੇ ਤੇ ਸਾਰੇ ਹੀ।
ਹੂੰ।
ਹੂੰ।
ਆਹ ਸੜਕਾਂ ਸੁੜਕਾਂ ਦੀ ਬੜੀ ਸਮੱਸਿਆ ਕਦੋਂ ਦੀਆਂ ਟੁੱਟੀਆਂ ਨੇ?
ਉਹ ਤਾਂ ਬਹੁਤ ਚਿਰ ਹੋ ਗਿਆ ਜੀ।
ਹੂੰ। ਠੀਕ ਹੈ, ਧੰਨਵਾਦ ਅੰਕਲ ਜੀ। ਇਹ ਸਨ ਪਿੰਡ ਕੋਟਲਾ ਫਾਜ਼ਲ ਦੇ ਵੱਖ-ਵੱਖ ਲੋਕ ਜਿਨ੍ਹਾਂ ਨੇ ਵੱਖ-ਵੱਖ ਸਮੱਸਿਆਵਾਂ ਦਾ ਜ਼ਿਕਰ ਕੀਤਾ, ਜਿਹੜੀਆਂ ਇਹਨਾਂ ਨੂੰ ਆ ਰਹੀਆਂ ਨੇ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fatehgarh sahib.